ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਭੈਣੋ, ਜੇਕਰ ਤੁਸੀਂ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ, ਤਰੱਕੀ ਚਾਹੁੰਦੇ ਹੋ, ਆਪਣੇ ਬੱਚਿਆਂ ਦੀ ਤੰਦਰੁਸਤੀ ਚਾਹੁੰਦੇ ਹੋ, ਤਾਂ ਫਿਰ ਅੱਜ ਤੋਂ ਹੀ ਆਪਣੇ ਘਰ ਦੇ ਵਿੱਚ ਆ ਇੱਕ ਚੀਜ਼ ਪੱਕਾ ਕਰ ਲਓ, ਇਹ ਆਦਤ ਬਣਾ ਲਓ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਕੰਮ ਕਰਨ ਦੇ ਨਾਲ ਸਾਡੇ ਪੂਰੇ ਘਰ ਪਰਿਵਾਰ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਬਹੁਤ ਚੰਗਾ ਅਸਰ ਪਵੇਗਾ, ਸਾਡੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਚੰਗਾ ਬਦਲਾਵ ਆਵੇਗਾ। ਤਾਂ ਫਿਰ ਇਹ ਕੰਮ ਕਿਹੜਾ ਹੈ, ਉਹਦੇ ਬਾਰੇ ਆਪਾਂ ਅੱਜ ਦੇ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੰਗਤ ਜੀ, ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਤੇ ਸੰਗਤ ਜੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਮਹਾਂਪੁਰਖ ਹਮੇਸ਼ਾ ਇੱਕ ਗੱਲ ਸਮਝਾਉਂਦੇ ਹਨ ਕਿ ਜੇਕਰ ਤੁਸੀਂ ਕਿਸੇ ਨੂੰ, ਕਿਸੇ ਸਕੇ ਨੂੰ ਪਿਆਰ ਕਰਦੇ ਹੋ, ਕਿਸੇ ਦਾ ਭਲਾ ਕਰਨਾ ਚਾਹੁੰਦੇ ਹੋ, ਤਾਂ ਉਹਨੂੰ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੋੜ ਦਿਓ। ਪਰ ਕਈ ਵਾਰ ਆਪਾਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਪਰ ਸਾਡੇ ਵੱਲੋਂ ਕੀਤੀਆਂ ਹੋਈਆਂ ਕੋਸ਼ਿਸ਼ਾਂ ਦਾ ਸਾਡੇ ਘਰ ਪਰਿਵਾਰ ਦੇ ਜੀਆਂ ਦੇ ਉੱਤੇ ਕੋਈ ਬਹੁਤਾ ਅਸਰ ਨਹੀਂ ਹੁੰਦਾ। ਬੱਚਿਆਂ ਨੂੰ ਵੀ ਅਸੀਂ ਵਾਰ-ਵਾਰ ਇਹ ਗੱਲ ਸਮਝਾਉਂਦੇ ਹਾਂ ਕਿ ਭਾਈ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਕਰੋ, ਪਰ ਉਹ ਅਸਰ ਨਹੀਂ ਕਰਦੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਾਡੀਆਂ ਆਦਤਾਂ ਵੀ ਕੁਝ ਐਸੀਆਂ ਹਨ, ਜਿਵੇਂ ਬੱਚੇ ਦਿਨ ਰਾਤ ਤੱਕ ਜਾਗਦੇ ਰਹਿੰਦੇ ਹਨ, ਰਾਤ ਨੂੰ ਟੀਵੀ ਦੇਖਦੇ ਹਨ, ਮੋਬਾਈਲ ਚਲਾਉਂਦੇ ਹਨ, ਬੱਚੇ ਵੱਡੇ ਸਭ ਦੀ ਇਹੀ ਹਾਲਤ ਹੋ ਗਈ ਹੈ। ਤਾਂ ਆਪਾਂ ਆਪਣੇ ਸੌਣ ਅਤੇ ਉੱਠਣ ਦੇ ਸਮੇਂ ਦੇ ਵਿੱਚ ਬਹੁਤ ਗੜਬੜ ਕਰ ਲਈ ਹੈ। ਸਾਡਾ ਜਿਹੜਾ ਸਮਾਂ ਸੌਣ ਦਾ ਹੈ ਉਹ ਅਸੀਂ ਜਾਗਦੇ ਰਹਿੰਦੇ ਹਾਂ। ਜਿਸ ਸਮੇਂ ਦੇ ਵਿੱਚ ਜਾਗਣਾ ਹੁੰਦਾ ਹੈ ਉਸ ਸਮੇਂ ਸਾਨੂੰ ਗੂੜ੍ਹੀ ਨੀਂਦ ਆਈ ਹੁੰਦੀ ਹੈ, ਅਸੀਂ ਲੰਮੀਆਂ ਤਾਣ ਕੇ ਸੁੱਤੇ ਹੁੰਦੇ ਹਾਂ। ਭਾਵ ਕਿ ਕੁਝ ਬੱਚੇ, ਕੁਝ ਵੱਡੇ ਸਿਆਣੇ, ਖੁਦ ਮਾਂ-ਬਾਪ ਵੀ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਟੀਵੀ, ਮੋਬਾਈਲ ਚਲਾਉਂਦੇ ਰਹਿੰਦੇ ਹਨ। ਜੇਕਰ ਸਿਆਣੇ ਹੀ ਖੁਦ ਇੱਦਾਂ ਕਰਦੇ ਹਨ, ਇਹ ਕੰਮ ਕਰਦੇ ਹਨ, ਤੇ ਫਿਰ ਉਹਨਾਂ ਦੇ ਬੱਚਿਆਂ ਨੂੰ ਕੀ ਰੋਕਣਾ। ਸਾਡੇ ਘਰ ਦੇ ਨਿਯਮ, ਸਾਡੇ ਘਰ ਦੇ ਤੌਰ ਤਰੀਕੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ ਕਿ ਸਾਡੇ ਬੱਚੇ ਖੁਦ ਦੇਖ ਦੇਖ ਕੇ ਸਿੱਖਣ। ਖਾਸ ਕਰਕੇ ਜਲਦੀ ਸੌਣਾ, ਜਲਦੀ ਉੱਠਣਾ, ਇਹ ਸਾਡੇ ਘਰ ਦਾ ਪੱਕਾ ਨਿਯਮ ਹੋਣਾ ਚਾਹੀਦਾ ਹੈ। ਇਹਦੇ ਲਈ ਸਾਨੂੰ ਘਰ ਦੇ ਵਿੱਚ ਸਖਤੀ ਕਰਨੀ ਪਵੇਗੀ, ਉਹ ਇਹ ਵੀ ਕਰੋ, ਪਰ ਇਹ ਚੀਜ਼ ਪੱਕਾ ਕਰ ਲਓ, ਕਿਉਂਕਿ ਜੇਕਰ ਇਹ ਆਦਤ ਆਪਾਂ ਆਪਣੇ ਬੱਚਿਆਂ ਨੂੰ ਪਾ ਦਿੱਤੀ, ਅਸੀਂ ਉਹਨਾਂ ਦਾ ਬਹੁਤ ਭਲਾ ਕਰ ਦਿੱਤਾ। ਬੱਚੇ ਜਲਦੀ ਸੌਣਗੇ ਤਾਂ ਆਪਣੇ ਆਪ ਸਵੇਰੇ ਜਲਦੀ ਉਹਨਾਂ ਨੂੰ ਜਾਗ ਆ ਜਾਵੇਗੀ। ਜਦ ਵੀ ਉੱਠਣਗੇ ਤਾਂ ਉਹਨਾਂ ਦਾ ਤਨ ਮਨ ਦੋਵੇਂ ਹੀ ਤੰਦਰੁਸਤ ਰਹਿਣਗੇ ਅਤੇ ਹਰ ਇੱਕ ਬੰਦੇ ਦੀ ਕਾਮਯਾਬੀ ਦੇ ਲਈ, ਉਹਦੀ ਤੰਦਰੁਸਤੀ ਦੇ ਲਈ ਉਹਦਾ ਤਨ ਅਤੇ ਮਨ ਦੋਵੇਂ ਤੰਦਰੁਸਤ ਹੋਣੇ ਜ਼ਰੂਰੀ ਹਨ। ਜਿਸ ਕੰਮ ਨੂੰ ਅਸੀਂ ਪੂਰਾ ਤਨ ਮਨ ਲਾ ਕੇ ਕਰਦੇ ਹਾਂ, ਉਸ ਕੰਮ ਦੀ ਸਫਲਤਾ ਪੱਕੀ ਹੋ ਜਾਂਦੀ ਹੈ। ਫਿਰ ਆਪਾਂ ਤਨ ਅਤੇ ਮਨ ਦੋਵਾਂ ਦਾ ਧਿਆਨ ਰੱਖਣਾ ਹੈ, ਆਪਣੇ ਤਨ ਮਨ ਦਾ ਵੀ ਤੇ ਆਪਣੇ ਬੱਚਿਆਂ ਦੇ ਨਾਲ ਆਪਣੇ ਘਰ ਦੇ ਜੀਆਂ ਦੇ ਤਨ ਮਨ ਦਾ ਵੀ ਖਿਆਲ ਆਪਾਂ ਰੱਖਣਾ ਹੈ। ਜੇਕਰ ਉਹ ਖੁਦ ਧਿਆਨ ਨਹੀਂ ਦੇ ਰਹੇ ਤਾਂ ਆਪਾਂ ਕੋਸ਼ਿਸ਼ ਕਰੀਏ ਜਿੰਨਾ ਕੁ ਆਪਾਂ ਕਰ ਸਕਦੇ ਹਾਂ, ਭਾਵ ਕਿ ਜਿੰਨਾ ਕੁ ਘਰ ਦੀਆਂ ਔਰਤਾਂ ਆਪਣੇ ਪਰਿਵਾਰ ਦੇ ਲਈ, ਆਪਣੇ ਪਤੀ ਦੇ ਲਈ, ਆਪਣੇ ਬੱਚਿਆਂ ਦੇ ਲਈ ਕਰ ਸਕਦੀਆਂ ਨੇ, ਓਨਾ ਜ਼ਰੂਰ ਕਰੋ। ਵਹਿਮਾਂ ਭਰਮਾਂ ਦੇ ਵਿੱਚ ਪੈਣ ਦੇ ਨਾਲੋਂ ਇਹ ਕੰਮ ਕਰ ਲਓ, ਤੁਹਾਨੂੰ ਸੌ ਪ੍ਰਤੀਸ਼ਤ ਫਾਇਦਾ ਮਿਲੇਗਾ, ਭਾਵੇਂ ਤੁਸੀਂ ਲਿਖ ਕੇ ਰੱਖ ਲਓ। ਕਿਉਂਕਿ ਭੈਣਾਂ ਆਪਣੇ ਘਰ ਪਰਿਵਾਰ ਦੀ ਚਿੰਤਾ ਤਾਂ ਬਹੁਤ ਕਰਦੀਆਂ ਹਨ ਅਤੇ ਆਪਣੇ ਘਰ ਪਰਿਵਾਰ ਦੀ ਤੰਦਰੁਸਤੀ, ਤਰੱਕੀ ਦੇ ਲਈ ਕੁਝ ਕੰਮ ਐਸੇ ਵੀ ਕਰ ਰਹੀਆਂ ਹਨ ਜੋ ਕੰਮ ਉਹਨਾਂ ਦੇ ਸਮੇਂ, ਉਹਨਾਂ ਦੇ ਪੈਸੇ ਦੀ ਬਰਬਾਦੀ ਕਰਦੇ ਹਨ ਅਤੇ ਉਹਨਾਂ ਨੂੰ ਗੁਰੂ ਚਰਨਾਂ ਤੋਂ ਦੂਰ ਕਰਦੇ ਹਨ। ਭਾਵ ਕਿ ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੀਆਂ ਹਨ, ਕਈ ਪਖੰਡੀ ਬਾਬਿਆਂ ਦੇ ਕੋਲ ਚਲੀਆਂ ਜਾਂਦੀਆਂ ਹਨ, ਟੂਣੇ ਟੋਟਕੇ ਕਰਨੇ ਸ਼ੁਰੂ ਕਰ ਦਿੰਦੀਆਂ ਹਨ। ਪਰ ਭੈਣੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹਦੇ ਤੇ ਨਾ ਤਾਂ ਕੋਈ ਪੈਸਾ ਲੱਗਦਾ ਹੈ, ਨਾ ਹੀ ਤੁਹਾਨੂੰ ਅਲੱਗ ਤੋਂ ਕੋਈ ਸਮਾਂ ਕੱਢਣਾ ਪਵੇਗਾ, ਕੋਈ ਬਹੁਤੀ ਮਿਹਨਤ ਨਹੀਂ ਕਰਨੀ ਪਵੇਗੀ। ਬਸ ਆਪਣੇ ਘਰ ਦੇ ਵਿੱਚ ਰੋਟੀ ਪਕਾਉਣ ਦਾ ਜਿਹੜਾ ਤਰੀਕਾ ਹੈ ਉਹ ਬਦਲਣਾ ਹੈ। ਘਰ ਦੇ ਵਿੱਚ ਜਦੋਂ ਉਹ ਪ੍ਰਸ਼ਾਦਾ ਬਣਾਉਣਾ ਹੈ, ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ ਬਣਾਉਣਾ ਹੈ। ਆਪਣੇ ਘਰ ਦੇ ਵਿੱਚ ਚਾਹ ਪਾਣੀ, ਨਾਸ਼ਤਾ, ਭੋਜਨ ਪ੍ਰਸ਼ਾਦਾ ਗੁਰਬਾਣੀ ਦਾ ਪਾਠ ਕਰਦਿਆਂ ਹੋਇਆਂ, ਗੁਰੂ ਦਾ ਨਾਂ ਲੈਂਦਿਆਂ ਹੋਇਆਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ। ਫਿਰ ਉਹ ਭੋਜਨ ਪ੍ਰਸ਼ਾਦਾ ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਜਿਸ ਵੀ ਜੀਅ ਦੇ ਅੰਦਰ ਉਹ ਭੋਜਨ ਜਾਵੇਗਾ, ਉਸਦੇ ਦੁੱਖ, ਦਲਿੱਦਰ, ਰੋਗ ਦੂਰ ਹੋ ਜਾਂਦੇ ਹਨ। ਤੇ ਜੇਕਰ ਅਸੀਂ ਆਪਣੇ ਪਰਿਵਾਰ ਜਾਂ ਆਪਣੇ ਬੱਚਿਆਂ ਦਾ ਭਲਾ ਕਰਨਾ ਚਾਹੁੰਦੇ ਹਾਂ ਤਾਂ ਇਹ ਆਦਤ ਅੱਜ ਤੋਂ ਪੱਕੀ ਹੋਣੀ ਚਾਹੀਦੀ ਹੈ। ਸਵੇਰੇ ਉੱਠਦਿਆਂ ਸਾਰ ਹੀ ਜਦੋਂ ਉੱਠਣਾ ਹੈ, ਗੁਰਬਾਣੀ ਦਾ ਪਾਠ ਕਰਦੇ ਹੋਏ ਬੜੀ ਵਧੀਆ ਗੱਲ ਹੈ। ਜੇਕਰ ਨਹੀਂ ਕਰਦੇ ਤਾਂ ਕੱਲ੍ਹ ਤੋਂ ਕਰਨਾ ਸ਼ੁਰੂ ਕਰੋ। ਭਾਵੇਂ ਇੱਕ japji sahib da path ਕਰ ਲਓ। japji sahib da path ਕਰਕੇ ਫਿਰ ਆਪਣੀ ਰਸੋਈ ਦੇ ਵਿੱਚ ਕਦਮ ਰੱਖਣਾ ਬਹੁਤ ਚੰਗਾ ਹੋਵੇਗਾ। ਜੇਕਰ ਤੁਸੀਂ ਸਵੇਰੇ ਸਵੇਰ ਇਸ਼ਨਾਨ ਕਰੋ, ਅੰਮ੍ਰਿਤ ਵੇਲੇ ਦਾ ਇਸ਼ਨਾਨ ਕਰੋ, ਕਿਉਂਕਿ ਭੈਣਾਂ ਸਿੱਧਾ ਹੀ ਕੰਮ ਕਰਨਾ ਸ਼ੁਰੂ ਕਰ ਦਿੰਦੀਆਂ ਹਨ। ਉਹਨਾਂ ਨੂੰ ਲੱਗਦਾ ਹੈ ਕਿ ਬਹੁਤ ਕੰਮ ਕਰਨੇ ਹਨ, ਘਰ ਦੇ ਵਿੱਚ ਝਾੜੂ ਵਗੈਰਾ ਸਾਫ਼ ਸਫਾਈਆਂ ਦਾ ਕੰਮ ਕਰਨਾ ਹੈ, ਇਸ ਕਰਕੇ ਮੈਂ ਇਹ ਸਾਰੇ ਕੰਮ ਕਰਕੇ ਫਿਰ ਇਸ਼ਨਾਨ ਕਰਾਂਗੀ। ਪਰ ਉੱਠਦਿਆਂ ਸਾਰ ਬਿਸਤਰ 'ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਤੁਸੀਂ ਇਹ ਰਾਤ ਸੁੱਖਾਂ ਭਰੀ ਬਤੀਤ ਕਰਵਾਈ। ਹੁਣ ਇਹ ਜਿਹੜਾ ਦਿਨ ਚੜ੍ਹਿਆ ਹੈ, ਇਹ ਵਾਹਿਗੁਰੂ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਦੀ ਕਿਰਪਾ ਸਦਕਾ ਸੋਹਣਾ ਬੀਤੇ। ਆਪ ਜੀ ਦੇ ਚਰਨਾਂ ਦੇ ਵਿੱਚ ਅਰਦਾਸ, ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਜੀ, ਤੁਸੀਂ ਮੈਨੂੰ ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਘਰ-ਬਾਰ ਦਿੱਤਾ ਹੈ, ਸੋਹਣਾ ਪਰਿਵਾਰ ਦਿੱਤਾ ਹੈ, ਸਾਡੇ ਕਾਰੋਬਾਰ ਹਨ, ਇਹ ਸਭ ਦੇ ਲਈ ਸ਼ੁਕਰਾਨਾ ਕਰਨਾ ਹੈ। ਭਾਵ ਕਿ ਹਰ ਇੱਕ ਚੀਜ਼ ਦੇ ਲਈ ਸ਼ੁਕਰਾਨਾ ਕਿ ਤੁਹਾਡੇ ਇੰਨੇ ਵਧੀਆ ਬੱਚੇ ਹਨ, ਬੱਚੇ ਆਗਿਆਕਾਰੀ ਹਨ। ਇਹ ਸਭ ਗੱਲਾਂ ਦੇ ਲਈ ਪਰਮਾਤਮਾ ਅੱਗੇ ਸ਼ੁਕਰਾਨਾ ਕਰਨਾ ਹੈ। ਸਭ ਚੀਜ਼ਾਂ ਦੇ ਲਈ ਮਾਲਕ ਨੂੰ ਸ਼ੁਕਰਾਨਾ ਕਰਨਾ ਹੈ। ਫਿਰ ਆਪਣੇ ਪੈਰ ਬਿਸਤਰ ਤੋਂ ਥੱਲੇ ਲਾਉਣਾ ਹੈ। ਉੱਠਦਿਆਂ ਸਾਰ ਇਸ਼ਨਾਨ ਕਰਨ ਤੋਂ ਬਾਅਦ japji sahib ਦੇ ਪਾਠ, ਵੈਸੇ ਤਾਂ ਪੰਜ ਪਾਠ ਦਾ ਨਿਤਨੇਮ ਕਰਨਾ ਚਾਹੀਦਾ ਹੈ, ਖਾਸ ਕਰਕੇ ਜੋ ਭੈਣ ਭਰਾ ਅੰਮ੍ਰਿਤਧਾਰੀ ਹਨ ਉਹਨਾਂ ਦੇ ਵੀ ਪੰਜ ਬਾਣੀਆਂ ਦਾ ਨਿਤਨੇਮ ਕਰਨਾ ਬਹੁਤ ਜ਼ਰੂਰੀ ਹੈ। ਜੇ ਅਜੇ ਤੱਕ ਗੁਰੂ ਵਾਲੇ ਨਹੀਂ ਬਣੇ ਤਾਂ ਸ਼ੁਰੂਆਤ ਕਰੋ ਅਤੇ ਜਦੋਂ ਵੀ ਆਪਣੀ ਰਸੋਈ ਦੇ ਵਿੱਚ ਜਾਣਾ ਹੈ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਤੇ ਵੀ ਕਹਿਣਾ ਹੈ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਫਿਰ ਜੋ ਵੀ ਆਪਾਂ ਨਾਸ਼ਤਾ ਤਿਆਰ ਕਰਨਾ ਹੈ, ਉਹ ਮੂਲ ਮੰਤਰ ਦਾ ਜਾਪ ਕਰਦੇ ਹੋਏ ਅਸੀਂ ਉਹ ਨਾਸ਼ਤਾ ਤਿਆਰ ਕਰਨਾ ਹੈ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋਏ। ਜੋ ਗੁਰੂ ਰਾਮਦਾਸ ਜੀ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਘਰ ਵਿੱਚ ਉਹਨਾਂ ਦੇ ਘਰ ਪੈਸੇ ਦੀ ਤੰਗੀ ਨਹੀਂ ਰਹਿੰਦੀ, ਘਰ ਦੇ ਵਿੱਚ ਬਰਕਤ ਰਹਿੰਦੀ ਹੈ। ਅਤੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਨਾਮ ਲੈਂਦੇ ਹਨ, ਉਹਨਾਂ ਦੇ ਘਰ ਰਿੱਧੀਆਂ ਸਿੱਧੀਆਂ ਰਹਿੰਦੀਆਂ ਹਨ। ਮੇਰੇ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਹਨ, ਜਦੋਂ ਵੀ ਕੋਈ ਵੀ ਕੰਮ ਕਾਰ ਸ਼ੁਰੂ ਕਰਨਾ ਹੈ, ਗੁਰਬਾਣੀ ਦਾ ਪ੍ਰਵਾਹ ਚਲਾ ਕੇ ਹੀ ਉਸ ਕੰਮ ਦੀ ਸ਼ੁਰੂਆਤ ਕਰਨੀ ਹੈ। ਕੋਈ ਵੀ ਸ਼ਬਦ ਦਾ ਜਾਪ ਕਰਦੇ ਕਰਦੇ ਹੀ ਤੁਸੀਂ ਭੋਜਨ ਪ੍ਰਸ਼ਾਦਾ ਤਿਆਰ ਕਰਨਾ ਹੈ ਜਾਂ ਮੂਲ ਮੰਤਰ ਦਾ ਜਾਂ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਹੋਏ ਕੋਈ ਵੀ ਕੰਮ ਕਰਨਾ ਹੈ। ਜੇਕਰ ਤੁਸੀਂ ਆਪਣੇ ਘਰ ਪਰਿਵਾਰ ਦਾ ਭਲਾ ਚਾਹੁੰਦੇ ਹੋ ਤਾਂ ਇਹ ਆਦਤਾਂ ਜ਼ਰੂਰ ਅਪਣਾ ਲਓ। ਹਰ ਰੋਜ਼ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਅੰਮ੍ਰਿਤ ਵੇਲੇ ਉੱਠਣ ਦੀ ਪ੍ਰੇਰਨਾ ਦਿਓ। ਜੇਕਰ ਕੋਈ ਤੁਹਾਡੇ ਆਖੇ ਨਹੀਂ ਲੱਗਦਾ, ਸਭ ਤੋਂ ਪਹਿਲਾਂ japji sahib ਜੀ ਦੀ ਬਾਣੀ ਦਾ ਪਾਠ ਕਰੋ। ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਇਹ ਮੇਰਾ ਬੱਚਾ ਹੈ, ਮੇਰੇ ਸਮਝਾਇਆ ਨਹੀਂ ਸਮਝਦਾ, ਇਹਨੂੰ ਤੁਸੀਂ ਸੋਝੀ ਬਖਸ਼ੋ, ਗਿਆਨ ਦਿਓ, ਇਹਦੇ ਤੇ ਤਰਸ ਕਰੋ। ਇਸ ਤਰ੍ਹਾਂ ਅਰਦਾਸ ਬੇਨਤੀ ਕਰਨੀ ਹੈ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ। ਆਪਣੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਸੀ, ਜੋ ਵੀ ਭੈਣ, ਜੋ ਵੀ ਮਾਵਾਂ ਆਪਣੇ ਬੱਚਿਆਂ ਦੀ ਫਿਕਰ ਕਰਦੀਆਂ ਹਨ, ਘਰ ਦੇ ਪਰਿਵਾਰ ਦੇ ਜੀਆਂ ਦੀ ਚਿੰਤਾ ਕਰਦੀਆਂ ਹਨ, ਵਹਿਮਾਂ ਭਰਮਾਂ ਦੇ ਵਿੱਚ ਪੈਂਦੀਆਂ ਹਨ, ਉਹ ਗੁਰਬਾਣੀ ਦੇ ਲੜ ਲੱਗ ਜਾਣ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ 'ਤੇ ਜਾਣ ਅਤੇ ਉੱਥੇ ਅਰਦਾਸ ਬੇਨਤੀ ਕਰਨ, ਉਹਨਾਂ ਦੇ ਸਾਰੇ ਕਾਰਜ ਰਾਸ ਆ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।